ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਬੀਤੇ ਦਿਨੀ ਫਿਰੋਜ਼ਪੁਰ ਵਿੱਚ ਆਏ ਹੜ੍ਹਾਂ ਨੇ ਲੋਕਾਂ ਨੂੰ ਕੱਖੋਂ ਹੌਲੇ ਕਰਕੇ ਰੱਖ ਦਿੱਤਾ। ਜ਼ਮੀਨਾਂ ਪਾਣੀ ਵਿੱਚ ਡੁੱਬ ਚੁੱਕੀਆਂ, ਘਰ ਢਹਿ ਢੇਰੀ ਹੋ ਚੁੱਕੇ ਆ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿਖੇ ਮੌਜੂਦ ਆ, ਜਿੱਥੇ ਇੱਕ ਛੋਟੇ ਕਿਸਾਨ, ਗਰੀਬ ਕਿਸਾਨ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਕਿਉਂਕਿ ਘਰ ਦੇ ਹਾਲਾਤ ਕਾਫੀ ਨਾਜ਼ੁਕ ਆ। ਮਹਿਜ 2.5 ਕਿੱਲੇ ਜ਼ਮੀਨ ਸੀ ਕਿਸਾਨ ਕੋਲੇ, ਉਹ ਵੀ ਪਾਣੀ ਵਿੱਚ ਡੁੱਬ ਗਈ ਆ। ਤਾਂ ਦਸੰਬਰ ਵਿੱਚ ਉਸਨੇ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ ਸੀਗਾ। ਚਲਦੀ ਚਲਦੀ ਵੀਡੀਓ ਸ਼ੇਅਰ ਜਿਹੜੀ ਆ ਉਹ ਕਰ ਦੇਣਾ। ਇੱਕੋ ਅਪੀਲ ਅੱਜ ਤੁਹਾਨੂੰ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜੀ ਆ ਜ਼ਰੂਰ ਕਰ ਦੇਣਾ, ਤਾਂ ਕਿ ਸਮਾਜ ਸੇਵੀ ਵੀਰਾਂ ਤੱਕ ਇਹ ਵੀਡੀਓ ਜਿਹੜੀ ਆ ਪਹੁੰਚ ਸਕੇ, ਤਾਂ ਇਸ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਦਸੰਬਰ ਵਿੱਚ ਇਹਨਾਂ ਨੇ ਧੀ ਦਾ ਕਾਰਜ ਜਿਹੜਾ ਉਹ ਰੱਖਿਆ ਹੋਇਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਕਿਸਾਨ ਦੇ ਘਰ ਦੀਆਂ ਹਨ ਜਿਨ੍ਹਾਂ ਦੀ 2.5 ਕਿੱਲੇ ਜ਼ਮੀਨ ਸੀਗੀ ਮਹਿਜ, ਉਹ ਪਾਣੀ ਵਿੱਚ ਡੁੱਬ ਗਈ ਆ। ਤਾਂ ਦਸੰਬਰ ਵਿੱਚ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ, ਸਹੁਰੇ ਵਿਆਹ ਮੰਗ ਰਹੇ ਆ। ਤਾਂ ਹੁਣ ਪਰਿਵਾਰ ਜਿਹੜਾ ਉਹ ਫਿਕਰਾਂ ਵਿੱਚ ਡੁੱਬਿਆ ਹੋਇਆ ਕਿ ਆਖਰ ਧੀ ਦੀ ਡੋਲੀ ਕਿਸ ਤਰ੍ਹਾਂ ਬੂਹੋਂ ਤੋਰੀ ਜਾਵੇ। ਤਾਂ ਦੂਰ ਦੂਰ ਤੱਕ ਤੁਸੀਂ ਨਜ਼ਰ ਮਾਰ ਕੇ ਦੇਖ ਸਕਦੇ ਹੋ ਕਿ ਇਹ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਹੜ੍ਹਾਂ ਦੇ ਪਾਣੀ ਵਿੱਚ ਡੁੱਬ ਗਈ ਸੀ ਤੇ ਹੁਣ ਮਿੱਟੀ ਜਿਹੜੀ ਆ ਉਹ ਭਰ ਚੁੱਕੀ ਆ। ਤਾਂ ਕਾਫੀ ਪਰੇਸ਼ਾਨੀਆਂ ਵਿੱਚੋਂ ਪਰਿਵਾਰ ਜਿਹੜਾ ਉਹ ਗੁਜ਼ਰ ਰਿਹਾ। ਤਾਂ ਸਾਹਮਣੇ ਤੁਸੀਂ ਦੇਖੋਗੇ ਪਰਿਵਾਰ ਵੀ ਬੈਠਾ ਹੋਇਆ, ਤਾਂ ਪਰਿਵਾਰ ਨਾਲ ਅਸੀਂ ਗੱਲਬਾਤ ਵੀ ਕੀਤੀ ਆ। ਤਾਂ ਇਸ ਪੂਰੀ ਖਬਰ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਤੇ ਲਾਸਟ ਵਿੱਚ ਫਿਰ ਇੱਕ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਸਮਾਜ ਸੇਵੀ ਵੀਰਾਂ ਤੱਕ ਇਹ ਵੀਡੀਓ ਜਿਹੜੀ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਹੋ ਸਕੇ। ਨੰਬਰ ਅਸੀਂ ਸਕਰੀਨ ਤੇ ਜਿਹੜਾ ਉਹ ਇਸ ਪਰਿਵਾਰ ਦਾ ਦਿੱਤਾ ਹੋਇਆ ਕਿ ਅਗਰ ਕੋਈ NRI ਵੀਰ ਜਾਂ ਸਮਾਜ ਸੇਵੀ ਵੀਰ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਤਾਂ ਉਹ ਇਹਨਾਂ ਨਾਲ ਸਿੱਧਾ ਸੰਪਰਕ ਜਿਹੜਾ ਉਹ ਕਰ ਸਕਦਾ, ਕਿਉਂਕਿ ਗੱਲ ਧੀ ਦੀ ਕਰ ਰਹੇ ਸੀਗੇ ਕਿ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ। ਤਾਂ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਲੋੜ ਆ ਤੁਹਾਡੇ ਸਾਥ ਦੀ, ਤਾਂ ਤੁਸੀਂ ਇਸ ਪਰਿਵਾਰ ਦੀ ਜਿਹੜੀ ਮਦਦ ਆ ਉਹ ਕਰ ਸਕਦੇ ਹੋ। ਤਾਂ ਹੋਰ ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਭੈਣ ਜੀ, ਕੀ ਨਾਮ ਕੀ ਤੁਹਾਡਾ?
ਅਮਰਜੀਤ ਕੌਰ।
ਕਿਹੜਾ ਪਿੰਡ, ਕਿਹੜਾ ਤੁਹਾਡਾ?
ਧੀਰਾ ਘਾਰਾ ਜੀ।
ਕੀ ਪਰੇਸ਼ਾਨੀ ਆ? ਕਿੰਨੀ ਕੁ ਜ਼ਮੀਨ ਜਿਹੜੀ ਸੀਗੀ ਉਹ ਪਾਣੀ ਵਿੱਚ ਡੁੱਬੀ ਹੈ?
2-2.5 ਕਿੱਲੇ ਜ਼ਮੀਨ ਸਾਰੀ ਸਾਡੀ ਰੁੜ ਗਈ ਆ। ਹਾਂ, ਦਰਿਆ ਦੇ ਪਾਣੀ ਨਾਲ। ਫਸਲ ਨਹੀਂ ਕੋਈ ਵੀ ਹੋਈ ਸਾਡੀ ਤੇ ਜ਼ਮੀਨ ਵੀ ਖਰਾਬ ਹੋ ਗਈ ਸਾਡੀ।
ਤਾਂ ਘਰ ਦਾ ਗੁਜ਼ਾਰਾ ਹੁਣ ਫਿਰ ਕਿਵੇਂ ਚੱਲ ਰਿਹਾ?
ਘਰ ਦਾ ਗੁਜ਼ਾਰਾ ਐਵੇਂ ਔਖਾ ਹੀ ਆ, ਮੁਸ਼ਕਲ ਹੀ ਆ ਹੁਣ। ਬਹੁਤ ਦਿੱਕਤ ਆਉਂਦੀ ਆ ਹੁਣ। ਫਸਲ ਸਿਰ ਤੇ ਹੀ ਸਾਰਾ ਕੰਮ ਹੁੰਦਾ ਸਾਡਾ, ਖੇਤੀਬਾੜੀ ਹੈਗੀ, ਹੋਰ ਕੋਈ ਕਿੱਤਾ ਨਹੀਂ ਹੈਗਾ ਸਾਡੇ ਕੋਲ।
ਤਾਂ ਬੱਚੀ ਦਾ ਵਿਆਹ ਵੀ ਰੱਖਿਆ?
ਹਾਂਜੀ, ਰੱਖਿਆ ਹੋਇਆ ਦਸੰਬਰ ਮਹੀਨੇ ਦਾ ਜੀ।
ਤੇ ਹੁਣ ਫਿਰ ਵਿਆਹ ਕਿੱਦਾਂ ਕੀਤਾ ਜਾਊ? ਫਸਲ ਵੀ ਡੁੱਬ ਗਈ ਆ।
ਹਾਂਜੀ।
ਹਾਂਜੀ, ਇਹੀ ਆ ਵੀ ਜਿਹੜੇ ਕੋਈ ਵੀਰ ਮਦਦ ਕਰ ਸਕਦੇ ਸਾਡੀ, ਵੱਧ ਤੋਂ ਵੱਧ ਮਦਦ ਕਰਨ, ਕਿਉਂਕਿ ਅਸੀਂ ਆਪਦੀ ਧੀ ਦਾ ਕਾਰਜ ਕਰ ਸਕੀਏ।
ਕਿੰਨਾ ਕੁ ਔਖਾ ਹੋਇਆ ਪਿਆ, ਜਵਾਨ ਧੀ ਬੂਹੇ ਤੇ ਬੈਠੀ ਹੋਈ ਆ, ਉੱਪਰੋਂ ਸਹੁਰੇ ਵਿਆਹ ਮੰਗ ਰਹੇ ਆ।
ਹਾਂਜੀ, ਬਹੁਤ ਮੁਸ਼ਕਲ ਹੋਈ ਪਈ ਆ ਹੁਣ। ਬੱਚੀ ਦਾ ਕਾਰਜ ਕਰਨਾ ਸਾਨੂੰ ਬਹੁਤ ਮੁਸ਼ਕਲ ਹੋ ਗਿਆ। ਮਤਲਬ ਫਸਲ ਸਿਰ ਤੇ ਹੀ ਸਾਰਾ ਕੁਝ ਹੁੰਦਾ, ਜਦੋਂ ਜ਼ਮੀਨ ਫਸਲ ਹੀ ਨਹੀਂ ਹੈਗੀ ਤੇ ਫਿਰ ਹੁਣ ਸਾਰਾ ਕੁਝ ਹੀ ਕਰਨਾ ਬਹੁਤ ਮੁਸ਼ਕਲ ਹੋਇਆ ਪਿਆ ਜੀ।
ਠੀਕ। ਕਿੰਨੇ ਬੱਚੇ ਤੁਹਾਡੇ?
ਤਿੰਨ, ਦੋ ਗੁੜੀਆ ਜੋੜੀਆਂ ਤੇ ਇੱਕ ਕਾਕਾ ਛੋਟਾ।
ਠੀਕ। ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਦਰਸ਼ਨ ਕੌਰ।
ਮਾਤਾ, ਕਿੰਨੀ ਜ਼ਮੀਨ ਸੀਗੀ ਤਾਂ ਕਦੋਂ ਡੁੱਬੀ ਆ ਤੇ ਕੀ ਹਾਲਾਤ ਕੀ ਆ ਘਰ ਦੇ?
ਘਰ ਦਾ ਹਾਲਾਤ ਜੀ ਬਹੁਤ ਮਾੜਾ ਹੋਇਆ ਪਿਆ। ਜੇ ਕੋਈ ਫਸਲਵਾੜੀ ਹੋਵੇ ਤੇ ਕਿਸੇ ਤੋਂ ਫੜ ਧਰ ਲਈਦਾ।
ਜੀ।
ਜੇ ਫਸਲਵਾੜੀ ਨਾ ਜੀ ਹੋਇਆ ਤੇ ਕਾਹਦੇ ਨਾਲ, ਜ਼ਮੀਨ ਵੀ ਖਰਾਬ ਹੋ ਗਈ ਆ, ਫਸਲਵਾੜੀ ਵੀ ਖਰਾਬ ਹੋ ਗਿਆ, ਜ਼ਮੀਨ ਵਿੱਚ ਵੀ ਪਾੜ ਪੈ ਗਿਆ, ਵੀ ਦਰਿਆ ਵਿੱਚ ਵਗ ਗਿਆ। ਬਹੁਤ ਔਖਾ ਹੋਇਆ ਪਿਆ।
ਪੋਤੀ ਦਾ ਵਿਆਹ ਰੱਖਿਆ ਹੋਇਆ?
ਹਾਂਜੀ, ਕਿਸੇ ਤੋਂ ਜੇ ਕੋਈ ਹੋਵੇ ਤੇ ਚਲ ਕਿਸੇ ਤੋਂ ਭੈਣ ਭਰਾ ਤੋਂ ਫੜ ਲੈਂਦਾ ਕੋਈ ਝੱਲਾ ਦਿੰਦਾ।
ਜੀ।
ਹੁਣ ਉਹ ਵੀ ਆਸ ਮੁੱਕ ਗਈ ਆ, ਪੈਲੀ ਵੀ ਖਰਾਬ ਹੋ ਗਈ, ਜ਼ਮੀਨ ਵੀ ਖਰਾਬ ਹੋ ਗਈ ਤੇ ਫਸਲ ਵੀ ਖਰਾਬ ਹੋ ਗਈ ਤੇ ਕਾਹਦੇ ਨਾਲ ਬਣਕਾ ਹੋ ਸਕਦਾ? ਜਿੰਨੀ ਕੁ ਮਦਦ ਸਾਨੂੰ ਜੇ ਕੋਈ ਕਰੇ ਕੋਈ ਠੀਕ ਹੈ, ਮਹਾਰਾਜ ਕਿਰਪਾ ਕਰ ਦੇਵੇ।
ਪੋਤੀ ਦਾ ਵਿਆਹ ਮੰਗ ਰਹੇ ਆ?
ਹਾਂਜੀ, ਮੰਗ ਰਹੇ, ਮਾਂ ਪੋਤੀ ਦੇ ਮਾਂ ਮੰਗਦੇ ਨੇ। ਸਾਲ ਹੋ ਚੱਲੇ ਮੰਗੀ ਨੂੰ ਬੁੱਢੀ ਨੂੰ, ਉਹ ਸੁੱਖ ਨਾਲ ਮੰਗਦੇ ਨੇ।
ਹੁਣ ਵਿਆਹ ਕਰਨਾ ਸੀ?
ਹਾਂਜੀ, ਵਿਆਹ ਕਰਨਾ ਹੈ। ਉਹਨਾਂ ਦਾ ਸੱਜਣਾ ਨੂੰ ਹੀ ਆਖ ਸਕਦੇ ਹਾਂ, ਕੋਈ ਨਾ ਅਗਾਂਹ ਪਿਛਾਂਹ ਕਰ ਸਕਦੇ। ਤੇ ਉਹ ਪਹਿਲੋਂ ਤਾਂ ਚੁੱਪ ਕੀਤੇ ਰਹੇ, ਹੁਣ ਵਿਚਾਰੇ ਉਹ ਮੰਗਦੇ ਨੇ। ਪਹਿਲੋਂ ਦੂਜੇ ਕਾਕੇ ਦੇ ਉਹਨਾਂ ਕੀਤਾ ਸੀ ਤੇ ਹੁਣ ਉਹ ਮੰਗਦੇ ਵਿਆਹ ਸਾਥੋਂ।
ਕੀ ਨਾਮ ਕੀ ਬਾਈ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਬਹੁਤ ਹੋ ਗਿਆ ਜੀ। ਨੁਕਸਾਨ ਫਸਲ ਦਾ ਤਾਂ ਚਲੋ ਜਿਹੜਾ ਹੋਇਆ ਆ, ਜ਼ਮੀਨ ਦਾ ਬਹੁਤ ਹੋ ਗਿਆ ਜੀ। ਜ਼ਮੀਨ ਦੇ ਵਿੱਚ ਪਾੜ ਪੈ ਗਏ ਆ। ਹਾਂਜੀ, ਤੇ ਜ਼ਮੀਨ ਮੇਰੇ ਕੋਲ ਆਪਦੀ 2.25 ਕਿੱਲੇ ਥਾਂ ਸੀਗਾ, ਢਾਈ।
ਕਿੰਨੀ ਜ਼ਮੀਨ ਸੀਗੀ?
ਆ ਮਾਤਾ ਦੀ ਜ਼ਮੀਨ 2.25, 2.5 ਕਿੱਲੇ ਮੇਰੇ ਨਾਂ, ਇਹ ਬੀਜਦਾ ਮੈਂ। ਇਹ ਵੀ ਖਰਾਬ ਹੋ ਗਈ, ਇਹਦੀ ਜ਼ਮੀਨ ਵੀ ਖਰਾਬ ਹੋ ਗਈ, ਮੇਰੇ ਆਪਦੀ ਵੀ ਖਰਾਬ ਹੋ ਗਈ ਜ਼ਮੀਨ। ਹਾਂਜੀ, ਆਹ ਵੱਡਾ ਮੇਰਾ ਭਰਾ ਬੈਠਾ, ਇਹਦੀ ਵੀ ਜ਼ਮੀਨ ਖਰਾਬ ਹੋ ਗਈ ਏ। ਤਿੰਨ ਭਰਾ, ਤਿੰਨਾਂ ਦੀ ਜ਼ਮੀਨ, ਸਾਡੇ ਚੌਂ ਦੀ ਖਰਾਬ ਹੋ ਗਈ, ਮਾਤਾ ਦੀ ਜ਼ਮੀਨ ਵੀ, ਮੇਰੀ ਵੀ, ਦੋ ਭਰਾ ਮੇਰੇ ਇਹਨਾਂ ਦੀ ਵੀ ਹੋ ਗਈ। ਆ ਪਾਣੀ ਖੜਾ ਆ ਸਾਰਿਆਂ ਦੀ ਪੈਲੀ 'ਚ।
ਤੇ ਹੁਣ ਕਿੰਨਾ ਕੁ ਪਰੇਸ਼ਾਨੀ ਜਿਹੜੀ ਹੋਈ ਪਈ ਆ?
ਪਰੇਸ਼ਾਨੀ ਤਾਂ ਬਹੁਤ ਜੀ, ਜ਼ਮੀਨ ਦੇ ਸਿਰ ਤੇ ਹੀ ਜ਼ਿਮੀਂਦਾਰ ਆ, ਜੋ ਜ਼ਮੀਨ ਰੁੜ ਗਈ ਤੇ ਪਰੇਸ਼ਾਨੀ ਤਾਂ ਬਹੁਤ ਵੱਡੀ ਆ। ਹਾਂਜੀ, ਇਹ ਤਾਂ ਢੀਠ ਤਾਣ ਬੈਠੇ ਆ, ਆਪਦੇ ਵੇਖ ਕੇ ਪਰਿਵਾਰ ਢੀਠਾਂ ਤਾਣ ਬੈਠੇ ਆ, ਹੋਰ ਕੋਈ ਪਰੇਸ਼ਾਨੀ ਦਾ ਗੱਲ ਸਭੋਂ ਜ਼ਿਆਦੀ ਆ। ਹੁਣ ਕਈਆਂ ਦੇ ਜ਼ਮੀਨਾਂ ਦੀਆਂ ਪਰੇਸ਼ਾਨੀਆਂ ਟੈਨਸ਼ਨ ਲੈ ਕੇ ਕਈਆਂ ਦੀਆਂ ਮੌਤਾਂ ਵੀ ਹੋ ਗਈਆਂ ਜੀ।
ਤੇ ਅਸੀਂ ਤਾਂ ਬਸ ਇਹੋ ਹੀ ਆਖੀ ਦਾ ਸੋਚੀਏ ਦਾ ਪਰਮਾਤਮਾ ਦਾ ਜੋ ਹੁਕਮ ਹੈ ਮੰਨਣਾ ਪੈਣਾ।
ਵਿਆਹ ਵੀ ਕੋਈ ਰੱਖਿਆ ਹੈ?
ਹਾਂ ਹਾਂਜੀ, ਰੱਖਿਆ ਲੜਕੀ ਦਾ ਵਿਆਹ ਜੀ, ਦੋ ਲੜਕੀਆਂ, ਦੋਵਾਂ ਦਾ ਹੀ ਵਿਆਹ ਕਰਨਾ ਹੈ ਜੀ।
ਤੇ ਹੁਣ ਫਿਰ ਕਿੱਦਾਂ ਕਾਰਜ ਕਰੋਗੇ?
ਹੁਣ ਜੀ ਕਰਾਂਗੇ ਕੋਈ, ਜੇ ਸਾਨੂੰ ਉਤਰਾ ਆਉਂਦੀਆਂ ਸਸਤਾ ਇੱਥੇ ਆਉਂਦੇ ਆ, ਪੁੱਛਦੇ ਆ, ਤੁਸੀਂ ਵਿਆਹ ਰੱਖੇ ਆ ਬੇਟੀਆਂ ਦੇ ਵੀ ਰੱਖੇ ਆ, ਉਹ ਕਹੇ ਜਾਂਦੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਮਦਦ ਕਰਾਂਗੇ, ਪਰ ਹੁਣ ਜਿੰਨਾ ਚਿਰ ਕਰ ਨਹੀਂ ਜਾਂਦੇ ਉਹਨਾਂ ਚਿਰ ਹੁਣ ਕਰਨਗੇ ਤੇ ਫੇਰ ਹੀ ਪਤਾ ਲੱਗੂ ਕੀ ਦਿੰਦੇ, ਕੀ ਲੈਂਦੇ, ਕੀ ਕਰਦੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਨੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਨੂੰ ਪਤਾ ਲੱਗ ਸਕੇ ਕੋਈ ਆਹ ਸਾਡੀ ਮਦਦ ਕਰ ਸਕਦਾ ਹੈ, ਕੋਈ ਸਾਡੀ ਕਿਹੋ ਜਿਹੀ ਮਦਦ ਕਰ ਸਕਦਾ, ਕੋਈ ਸਾਡੇ ਮੰਜੇ ਬਿਸਤਰੇ ਦੀ ਕਰ ਸਕਦਾ, ਕੋਈ ਜੁੱਲੇ ਦੀ ਕਰ ਸਕਦਾ, ਕੋਈ ਪੈਸੇ ਟਕੇ ਦੀ ਕਰ ਸਕਦਾ, ਕੋਈ ਵੀ ਮਦਦ ਕਰ ਸਕਦਾ, ਸਾਨੂੰ ਦੱਸੇ ਵੀ ਮੈਂ ਆਹ ਕਰ ਸਕਦਾ, ਫਿਰ ਅਸੀਂ ਉਸ ਹਿਸਾਬ ਨਾਲ ਆਪਦਾ ਅਗਾਂਹ ਅਗਲਾ ਕਦਮ ਚੁੱਕਾਂਗੇ। ਠੀਕ ਹੈ ਜੀ।